ਜਦੋਂ ਤੁਸੀਂ ਏਅਰਪੋਰਟ ਆਉਂਦੇ ਹੋ, ਸੱਜੇ ਹੱਥ ਪਾਰਕਿੰਗ ਹੈ, ਖੱਬੇ ਹੱਥ ਪਿਕਅਪ ਐਂਡ ਡ੍ਰੌਪ ਏਰੀਆ ਹੈ। ਜੇ ਤੁਸੀਂ ਗੱਡੀ ਲਾਉਣੀ ਹੈ, ਪਹਿਲੇ ਅੱਧੇ ਘੰਟੇ ਦੇ 20 ਰੁਪਏ ਹਨ ਕਾਰ ਦੇ। ਕੁਝ ਜਾਣਿਆਂ ਨੇ ਮੈਸੇਜ ਕੀਤੇ ਨੇ ਕਿ ਉਹ ਸਾਡੇ ਕੋਲ 60 ਰੁਪਏ ਜਾਂ 100 ਰੁਪਏ ਵੀ ਲਈ ਜਾਂਦੇ ਨੇ, ਭਾਵੇਂ ਉਹ 30 ਮਿੰਟ ਵੀ ਹੋਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। 31 ਮਿੰਟ ਤੋਂ ਲੈ ਕੇ 120 ਮਿੰਟ ਤੱਕ 55 ਰੁਪਏ। ਵੱਡੀ ਗੱਡੀ ਹੈ, SUV type, 60 ਰੁਪਏ। 2 ਘੰਟੇ ਤੋਂ ਲੈ ਕੇ 7 ਘੰਟਿਆਂ ਤੱਕ। ਜਦੋਂ ਬਾਹਰ ਨਿਕਲਦੇ ਹੋ, ਖੱਬੇ ਹੱਥ ਛੋਟਾ ਜਿਹਾ ਬੋਰਡ ਲੱਗਾ ਹੈ, ਦੇਖਣ 'ਚ ਬੜੀ ਮੁਸ਼ਕਲ ਹੈ। ਪਰਚੀ ਉਹਨਾਂ ਕੋਲੋਂ ਆਉਣ ਦੀ ਵੀ ਲਵੋ ਤੇ ਬਾਹਰ ਦੀ ਵੀ ਲਵੋ, ਪਰਚੀਆਂ ਵਾਪਸ ਨਾ ਕਰੋ। ਇਹ ਫਾਸਟ ਟੈਗ ਵਿੱਚ ਵਿੱਚ ਚਲਾਉਂਦੇ ਨੇ, ਵਿੱਚ ਵਿੱਚ ਬੰਦ ਕਰ ਦਿੰਦੇ ਨੇ। 7 ਘੰਟੇ ਤੋਂ ਲੈ ਕੇ 24 ਘੰਟੇ ਤੱਕ ਹੋਵੇ ਤੇ 165 ਰੁਪਏ ਹਨ। ਕਈ ਲੋਕਾਂ ਨੇ ਦੱਸਿਆ ਹੈ ਕਿ 500 ਵੀ ਮੰਗਦੇ ਹਨ। ਜੇਕਰ 48 ਘੰਟੇ ਤੱਕ, 2 ਦਿਨ ਗੱਡੀ ਲਾਉਣੀ ਹੈ ਤੇ ਡਬਲ ਕਰ ਦਿਓ, 330 ਰੁਪਏ। 24 ਤੋਂ 36 ਘੰਟੇ, 1 ਤੋਂ 1.5 ਦਿਨ ਤੱਕ, 36 ਘੰਟਿਆਂ ਤੱਕ 247 ਰੁਪਏ 50 ਪੈਸੇ। ਖੱਬੇ ਹੱਥ ਪਿਕ ਐਂਡ ਡ੍ਰੌਪ ਏਰੀਆ ਹੈ, ਉਹਦੇ ਕੋਈ ਚਾਰਜਿਸ ਨਹੀਂ ਹਨ। ਜਦੋਂ ਅੰਦਰ ਵੜਦੇ ਹੋ, ਤੁਹਾਨੂੰ ਕਹਿ ਦਿੰਦੇ 5 ਮਿੰਟ ਲਈ ਹੈ ਬਸ। ਤੁਸੀਂ ਪਿਕ ਕਰਨਾ ਹੈ ਜਾਂ ਡ੍ਰੌਪ ਕਰਨਾ ਹੈ ਤੇ ਬਾਹਰ ਨਿਕਲ ਆਉਣਾ ਹੈ। ਇਹ ਨਹੀਂ ਗੱਡੀ ਬਹਿ ਕੇ ਤੁਸੀਂ ਵੇਟ ਕਰਨ ਲੱਗ ਪਓ ਤੇ ਪਿੱਛੇ ਕੋਈ ਬਾਕੀ ਗੱਡੀਆਂ ਨੂੰ ਤੁਸੀਂ ਅੱਗੇ ਨਾ ਜਾਣ ਦੇਵੋ। FlyAmritsar Initiative ਇੱਕ ਉਪਰਾਲਾ ਹੈ। ਅਸੀਂ ਏਅਰਲਾਈਨ, ਏਅਰਪੋਰਟ ਅਧਿਕਾਰੀ ਨਹੀਂ ਜਾਂ ਟਰੈਵਲ ਏਜੰਸੀ ਨਹੀਂ। ਇਹ ਇੱਕ ਉਪਰਾਲਾ ਹੈ ਤਾਂ ਜੋ ਅੰਮ੍ਰਿਤਸਰ ਦੁਨੀਆ ਨਾਲ ਜੁੜੇ।